ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਧੋਵੀਂ ਮੂੰਗੀ ਦੀ ਦਾਲ। ਦਾਲ ਆਪਾਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤੀ ਸੀਗੀ ਜੀ। 5-6 ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਕਰ ਲਈ ਵਾਸ਼। ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਐਡ ਕਰਾਂਗੇ। ਆਪਾਂ ਮਸਰੀ ਦੀ ਦਾਲ ਨਹੀਂ ਪਾਈ ਹੈਗੀ ਜੀ, ਕੱਲੀ ਮੂੰਗੀ ਹੈ। ਕਈ ਦਿਨ ਹੋ ਗਏ ਸੀਗੇ ਜੀ ਸਬਜ਼ੀਆਂ ਜਿਹੀਆਂ ਖਾਂਦਿਆਂ ਨੂੰ, ਤੇ ਸੋਚਿਆ ਵੀ ਅੱਜ ਦਾਲ ਬਣਾਈਏ ਜੀ। ਕਦੇ ਕਦੇ ਮਨ ਜਿਹਾ ਕਰਦਾ ਹੁੰਦਾ ਵੀ ਇਸ ਤਰ੍ਹਾਂ ਦੀ ਪਤਲੀ ਜਿਹੀ ਦਾਲ ਬਣਾਈਏ। ਤੇ ਦਾਲ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਜੀ, ਜਿੰਨੇ ਕੁ ਤੁਸੀਂ ਪਰਿਵਾਰ ਦੇ ਮੈਂਬਰ ਹੋ। ਅਸੀਂ ਉਹਦੇ ਹਿਸਾਬ ਨਾਲ ਬਣਾਈ ਹੈ ਜੀ। ਇੱਕ ਕੌਲੀ ਪਾ ਲਈ ਸੀ ਤੇ ਪਾਣੀ ਐਡ ਕਰ ਦਿੰਦੇ ਹਾਂ ਜੀ, 4 ਗਲਾਸ ਪਾਣੀ ਦੇ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀ ਲਸਣ, ਬਰੀਕ ਬਰੀਕ ਕੱਟਿਆ ਹੋਇਆ ਲਸਣ ਪਾ ਦਾਂਗੇ। ਤੇ ਅਦਰਕ ਹਜੇ ਕੱਟਣਾ ਜੀ ਥੋੜ੍ਹਾ ਜਿਹਾ, ਉਹ ਵੀ ਕੱਟ ਕੇ ਪਾ ਦਿੰਦੇ ਹਾਂ। ਤੇ ਪਿਆਜ਼ ਦਾ ਲਾਵਾਂਗੇ ਜੀ ਆਪਾਂ ਤੜਕਾ। ਨੋਰਮਲ ਨਮਕ ਮਿਰਚ ਮਸਾਲੇ ਨੇ, ਉਹ ਵੀ ਪਾ ਦਿੰਦੇ ਹਾਂ। ਲੋ ਜੀ, ਆਪਾਂ ਪਾਉਣ ਲੱਗੇ ਸੀ ਮਸਾਲੇ। ਆਪਣੀ ਨੂਨਦਾਨੀ ਦੇ ਵਿੱਚ ਹਲਦੀ ਹੈ ਨਹੀਂ ਸੀਗੀ ਜੀ, ਤੇ ਆਪਾਂ ਡੱਬੇ ਦੇ ਵਿੱਚੋਂ ਪਹਿਲਾਂ ਇਹਦੇ ਵਿੱਚ ਡੱਬੀ ਭਰ ਲੈਂਦੇ ਹਾਂ ਜੀ, ਹਲਦੀ ਪਾ ਲੈਂਦੇ ਹਾਂ। ਹਲਦੀ ਆਪਣੀ ਘਰ ਦੀ ਹੋਈ ਹੈ ਜੀ, ਪਸਾਈ ਹੋਈ। ਲਓ ਜੀ, ਹਲਦੀ ਪਾ ਲਈ ਆਪਾਂ ਨੂਨਦਾਨੀ ਵਿੱਚ। ਤੇ ਹੁਣ ਆਪਾਂ ਸਾਰੇ ਮਸਾਲੇ ਐਡ ਕਰ ਦਾਂਗੇ। ਇਹ ਜੀ ਸਰ੍ਹੋਂ ਦਾ ਤੇਲ ਪਾ ਕੇ ਆਪਣੀ ਰੱਖੀ ਸੀ, ਉਹਦੇ ਕਰਕੇ ਇਹਦੇ ਵਿੱਚ ਰੋੜੀਆਂ ਜਿਹੀਆਂ ਨੇ ਜੀ। ਤੇ ਇੱਕ ਚਮਚਾ ਪਾ ਲੈਂਦੇ ਹਾਂ ਭਰ ਕੇ ਹਲਦੀ ਦਾ। ਤੇ ਹੁਣ ਆਪਾਂ ਐਡ ਕਰਾਂਗੇ ਜੀ ਇਹਦੇ ਵਿੱਚ ਨਮਕ। ਤੇ ਆਪਾਂ ਐਡ ਕਰ ਲਾਂਗੇ ਜੀ ਮਿਰਚ। ਆਪਾਂ ਤਿੰਨੇ ਚੀਜ਼ਾਂ ਐਡ ਕਰਨੀਆਂ ਨੇ। ਤੇ ਮਸਾਲਾ ਜਿਹੜਾ ਜੀ, ਉਹ ਆਪਾਂ ਤੜਕੇ ਦੇ ਵਿੱਚ ਐਡ ਕਰਾਂਗੇ, ਫਿਰ ਸਬਜ਼ੀ 'ਚ ਵਧੀਆ ਖੁਸ਼ਬੂ ਆ ਜਾਂਦੀ ਹੈ ਜੀ। ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦਿੰਦੇ ਹਾਂ ਬੰਦ, ਗੈਸ ਕਰਦੇ ਹਾਂ ਔਨ। ਲਓ ਜੀ, ਗੈਸ ਔਨ ਕਰ ਲਿਆ, ਕੁੱਕਰ ਦਾ ਢੱਕਣ ਕਰ ਦਾਂਗੇ ਬੰਦ। ਲਓ ਜੀ, ਇੱਧਰ ਆਪਣੀ ਦਾਲ ਬਣ ਰਹੀ ਆ ਤੇ ਨਾਲ ਦੀ ਨਾਲ ਆਪਾਂ ਇੱਧਰ ਲਾਵਾਂਗੇ ਜੀ ਤੜਕਾ। ਆਪਾਂ ਲਾਉਣੇ ਆ ਦੇਸੀ ਘਿਓ ਦਾ ਤੜਕਾ। ਤੇ ਮੂੰਗੀ ਦੀ ਦਾਲ ਆ ਜੀ, ਘਿਓ ਕੁਛ ਪੱਕ ਰਿਹਾ ਹੋਇਆ ਜੀ। ਲਓ ਜੀ, ਥੋੜ੍ਹਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ ਗਰਮਾ ਘਿਓ। ਦੇਸੀ ਘਿਓ ਦਾ ਲਾਵਾਂਗੇ ਜੀ ਦਾਲ। ਧੋਵੀਂ ਮੂੰਗੀ ਦੀ ਦਾਲ ਨੂੰ ਦੇਸੀ ਘਿਓ ਦਾ ਤੜਕਾ ਲਾਈਏ ਜੀ, ਬਹੁਤ ਵਧੀਆ ਟੇਸਟ ਆਉਂਦਾ। ਅੱਧਾ ਕੁ ਚਮਚਾ ਆਪਾਂ ਵਿੱਚ ਪਾਤਾ ਸੀਗਾ ਜੀ, 2-2.5 ਕੁ ਚਮਚੇ ਇਹਦੇ ਵਿੱਚ ਪਾ ਲਏ। ਸਿਮ ਗੈਸ 'ਤੇ ਪਕਾਵਾਂਗੇ ਜੀ।
ਹਾਂਜੀ, ਕੱਲ੍ਹ ਆਪਾਂ ਬਣਾਇਆ ਸੀਗਾ ਜੀ ਸਾਗ, ਦੋ ਡੰਗ ਸਾਗ ਖਾ ਲਿਆ, ਹੁਣ ਫਿਰ ਵਿੱਚ ਇੱਕ ਦੋ ਡੰਗ ਦਾਲ ਖਾ ਲਾਂਗੇ ਜੀ। ਤੇ ਕੱਲ੍ਹ ਫਿਰ ਬਿਜੀ ਹੋਣ ਕਰਕੇ ਜੀ ਸਾਗ ਦੀ ਵੀਡੀਓ ਨਹੀਂ ਬਣਾਈ ਗਈ। ਲਓ ਜੀ, ਇੱਧਰ ਵਿਸਲ ਵੱਜਣ ਨੂੰ ਵੀ ਹੋ ਗਈ ਆਪਣੀ ਤਿਆਰ। ਬਿੱਲੀ ਨੂੰ ਪਾਉਣੇ ਰੋਟੀ। ਲਓ ਜੀ, ਆਪਣੇ ਦੋ ਵਿਸਲਾਂ ਵੱਜ ਗਈਆਂ। ਦੇਸੀ ਘਿਓ ਵੀ ਪਾਇਆ ਸੀਗਾ ਜੀ, ਦਾਲ ਫਿਰ ਵੀ ਥੋੜ੍ਹੀ ਜਿਹੀ ਬਾਹਰ ਨਿਕਲ ਗਈ। ਚਲੋ ਕੋਈ ਗੱਲ ਨਹੀਂ, ਆਪਾਂ ਬਣਾ ਕੇ ਤੁਸਕ ਦੇ ਵਿੱਚ ਕੱਢ ਲੈਣੀ ਹੈ। ਇੱਧਰ ਆਪਾਂ ਤੜਕਾ ਵੀ ਬਣਾ ਕੇ ਕਰ ਲਈਏ ਤਿਆਰ ਜੀ। ਹੁਣ ਤਾਂ ਜੀ ਸ਼ਾਮ ਨੂੰ ਹੀ ਹਨੇਰਾ ਹੋ ਜਾਂਦਾ। ਬਸ ਆਟਾ ਆਪਣਾ ਗੁੰਨ ਕੇ ਤਿਆਰ ਆ, ਤੜਕਾ ਲਾ ਕੇ ਨਾਲ ਦੀ ਨਾਲ ਆਪਾਂ ਬਣਾ ਲਾਂਗੇ ਜੀ ਫੁਲਕੇ ਜੀ। ਸਾਰੇ ਭੈਣ ਭਰਾ ਜੀ ਖੁਸ਼ ਰਹੋ ਜੀ, ਜਿਹੜੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ। ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ। ਆਪਾਂ ਸਾਰਿਆਂ ਦੀ ਤੰਦਰੁਸਤੀ ਮੰਗਦੇ ਹਾਂ ਤੇ ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ। ਜੇ ਆਪਾਂ ਸਾਰਿਆਂ ਦਾ ਭਲਾ ਮੰਗਾਂਗੇ ਜੀ ਤੇ ਫਿਰ ਤਾਂ ਹੀ ਆਪਣਾ ਵੀ ਭਲਾ ਤਾਂ ਹੀ ਹੋਊਗਾ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਹਾਂਜੀ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਸਾਰੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ। ਉਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਤੁਹਾਨੂੰ ਪਤਾ ਹੀ ਹੈ ਜੀ, ਸਰਦੀ ਦਾ ਮੌਸਮ ਹੋ ਗਿਆ ਸ਼ੁਰੂ, ਹੁਣ ਤਾਂ ਜੀ ਸਾਜਰੇ ਹੀ ਹਨੇਰਾ ਹੋ ਜਾਂਦਾ। ਹਲੇ ਜੀ 5:30 ਹੋਏ ਨਹੀਂ ਹੈਗੇ, 5:15 ਹੀ ਹੋਏ ਨੇ। 6, 6:15 ਵਜੇ ਨੂੰ ਆਪਾਂ ਨੇ ਨਾਲ ਦੀ ਨਾਲ ਛਕ ਲੈਣੇ ਆ ਜੀ ਪ੍ਰਸ਼ਾਦੇ। ਲਓ ਜੀ, ਆਪਣੇ ਪਿਆਜ਼ ਭੁੰਨ ਕੇ ਤਿਆਰ ਨੇ। ਇਹਦੇ ਵਿੱਚ ਪਾਉਣੇ ਆ ਜੀ ਗਰਮ ਮਸਾਲਾ, ਧਨੀਆ ਪਾਊਡਰ ਤੇ ਭੁੰਨਿਆ ਹੋਇਆ ਜੀਰਾ। ਹੁਣ ਆਪਾਂ ਇਹਦੇ ਵਿੱਚ ਦਾਲ ਐਡ ਕਰਾਂਗੇ ਜੀ। ਲਓ ਜੀ, ਕੁੱਕਰ ਦਾ ਢੱਕਣ ਆਪਾਂ ਖੋਲ੍ਹ ਲਿਆ ਸੀ। 5 ਕੁ ਮਿੰਟ ਆਪਾਂ ਦਾਲ ਨੂੰ ਇਸ ਤਰ੍ਹਾਂ ਢੱਕਣ ਦੇ ਕੇ ਪਕਾ ਲਾਂਗੇ। ਫਿਰ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ ਤੜਕਾ।
ਲਓ ਜੀ, ਤੜਕਾ ਆਪਾਂ ਨੇ ਐਡ ਕਰਤਾ। ਤੜਕਣੀ ਬਾਟੀ 'ਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ ਜੀ। ਹੁਣ ਆਪਾਂ 3-4 ਕੁ ਮਿੰਟ ਇਹਨੂੰ ਇਸ ਤਰ੍ਹਾਂ ਜੀ ਖੁੱਲ੍ਹੀ ਪਕਾਵਾਂਗੇ। ਕਦੇ ਕਦੇ ਜੀ ਜੀ ਜਿਹਾ ਕਰਦਾ ਮੈਂ ਪਤਲੀ ਜਿਹੀ ਦਾਲ ਬਣਾਈਏ, ਅਤੇ ਦਾਲ ਦੇ ਵਿੱਚ ਆਪਾਂ ਜਦੋਂ ਰੋਟੀ ਚੂਰ ਕੇ ਖਾਂਦੇ ਹਾਂ ਜੀ, ਫਿਰ ਬਹੁਤ ਵਧੀਆ ਲੱਗਦੀ ਹੈ। ਅਤੇ ਆਪਾਂ ਇਹਨੂੰ ਢੱਕ ਦਿੰਦੇ ਹਾਂ ਜੀ, 3-4 ਕੁ ਮਿੰਟ ਢੱਕ ਕੇ ਪਕਾਉਣੇ। ਜੇ ਤੁਸੀਂ ਕਈ ਇਕੱਲੀ ਮੂੰਗੀ ਨਹੀਂ ਹੈ ਨਾ ਖਾਣਾ ਪਸੰਦ ਕਰਦੇ, ਵਿੱਚ ਮਸਰੀ ਦਾਲ ਐਡ ਕਰ ਲਓ ਜੀ, ਤਲਾਵੇਂ ਛੋਲੇ ਪਾ ਲਓ। ਆਪਾਂ ਵੀ ਕਦੇ ਕਦੇ ਪਾ ਲਈਦੇ ਨੇ ਜੀ ਦਲਾਵੇਂ ਛੋਲੇ, ਅਤੇ ਅੱਜ ਆਪਾਂ ਬਣਾਈ ਹੈ ਇਕੱਲੀ ਹੋਈ ਇਹ ਦਾਲ ਅਤੇ ਸਾਗ ਬਣਾਇਆ ਸੀਗਾ ਜੀ। ਕੱਲ੍ਹ ਸਵੇਰ ਵੇਲੇ ਸਾਗ ਨੂੰ ਤੜਕਾ ਲਾ ਲਾਂਗੇ। ਚਲੋ ਰਾਤ ਨੂੰ ਵਧੀਆ ਨਾ ਹਲਕੀ ਫੁਲਕੀ ਜਿਹੀ ਦਾਲ ਵਧੀਆ ਰਹਿੰਦੀ ਹੈ ਰਾਤ ਨੂੰ। ਲਓ ਜੀ, ਇੱਧਰ ਆਪਾਂ ਨੇ ਪੇੜੇ ਵੀ ਕਰ ਲਏ ਤਿਆਰ ਨਾਲ ਦੀ ਨਾਲ, ਅਤੇ ਦਾਲ ਆਪਾਂ ਨੇ ਤੜਕਾ ਪਾਉਣ ਤੋਂ ਬਾਅਦ ਹੀ ਥੋੜ੍ਹੀ ਜਿਹੀ ਪਕਾ ਲਈ 4 ਕੁ ਮਿੰਟ। ਦਾਲ ਆਪਣੀ ਬਿਲਕੁਲ ਗਾੜ੍ਹੀ ਹੋ ਗਈ, ਬਣ ਕੇ ਤਿਆਰ ਆ। ਲਓ ਜੀ, ਦਾਲ ਆਪਣੀ ਬਣ ਕੇ ਹੋ ਗਈ ਤਿਆਰ। ਬਹੁਤ ਵਧੀਆ ਆਪਣੀ ਦਾਲ ਬਣ ਗਈ ਜੀ। ਦਾਲ ਦੀ ਸ਼ਾਈਨਿੰਗ ਦੇਖੋ। ਹੁਣ ਨਾਲ ਦੀ ਨਾਲ ਆਪਾਂ ਨੇ ਤਵਾ ਵੀ ਰੱਖ ਲਿਆ ਜੀ ਗਰਮ, ਅਤੇ ਕੁਛ ਪੇੜੇ ਆਪਾਂ ਕਰ ਲਏ ਜੀ, ਕੁਛ ਨਾਲ ਦੀ ਨਾਲ ਕਰਾਂਗੇ। ਲਓ ਜੀ, ਸਾਰੇ ਭੈਣ ਭਰਾ ਜਿਹੜੇ ਆਪਣੀ ਵੀਡੀਓ ਦੇਖਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਇਸੇ ਤਰ੍ਹਾਂ ਕਰਦੇ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਮੈਂ ਢੱਕਣ ਫੜਾਇਓ, ਢੱਕਦਾ।
ਵਿੱਚ ਤਾਂ ਨਹੀਂ ਆ ਗਿਆ ਪੁੱਤ?
ਢੱਕ ਦੇ।
ਕਿੰਨਾ ਲੈ ਗਏ?
ਲਿਓ, ਢੱਕ ਦਈਏ ਹਜੇ, ਫਿਰ ਨਾਲ ਦੀ ਨਾਲ ਪਾ ਲਾਂਗੇ ਕੋਲੇ 'ਚ।